ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਕੱਲ੍ਹ ਆਪਣਾ ਕਰੰਟ ਅਫੇਅਰ ਦਾ ਲੈਕਚਰ ਲੱਗਿਆ ਨਹੀਂ ਸੀਗਾ, ਠੀਕ ਹੈ ਜੀ। ਤਾਂ ਕਰਕੇ ਕੱਲ੍ਹ ਕਾਫੀ ਬੱਚਿਆਂ ਦੇ ਕਾਲਾਂ ਆਈ ਗਈਆਂ, ਕਹਿੰਦੇ ਸਰ ਕਰੰਟ ਅਫੇਅਰ ਦੇ ਲੈਕਚਰ ਬੰਦ ਤਾਂ ਨਹੀਂ ਕਰਤੇ ਜੀ? ਰਾਜੇ, ਸਿਰਫ ਇੱਕ ਦਿਨ ਦਾ ਗੈਪ ਪਿਆ ਸੀ ਕੱਲ੍ਹ, ਠੀਕ ਹੈ। ਬੇਫਿਕਰ ਹੋ ਜਾਓ, ਇਹ ਸੀਰੀਜ਼ ਤੁਹਾਡੀ ਇਸੇ ਤਰ੍ਹਾਂ ਹੀ ਚੱਲਦੀ ਰਹੂਗੀ, ਠੀਕ ਹੈ ਜੀ। ਬੇਫਿਕਰ ਹੋ ਕੇ ਕਰੋ। ਤੇ ਬਾਕੀ ਰਾਜੇ, ਮੇਰੀ ਇਹ ਵੀ ਤੁਹਾਡੇ ਨਾਲ ਗਰੰਟੀ ਹੋਊਗੀ, ਜਿਹੜੇ ਕਰੰਟ ਅਫੇਅਰ ਮੈਂ ਤੁਹਾਨੂੰ ਕਰਵਾ ਰਿਹਾ, ਇਹ ਤੁਹਾਨੂੰ ਪੇਪਰ ਦੇ ਵਿੱਚ ਮਿਲਣਗੇ ਮਿਲਣਗੇ। ਜਿਵੇਂ ਕਿ ਸੀਨੀਅਰ ਅਸਿਸਟੈਂਟ ਦੇ ਪੇਪਰ ਵਿੱਚ ਰਾਜੇ ਕਾਫੀ ਮਾਤਰਾ ਦੇ ਵਿੱਚ, ਕਹਿਣ ਦਾ ਮਤਲਬ ਰਾਜੇ ਜਿਵੇਂ ਇੰਨਾ ਹਾਈ ਲੈਵਲ ਸੀ ਗਰੁੱਪ ਬੀ ਦਾ, ਆਪਣਾ ਸਿਲੇਬਸ ਬਹੁਤ ਜ਼ਿਆਦਾ ਆਇਆ, ਠੀਕ ਹੈ ਜੀ। ਤਾਂ ਇਸ ਵਾਰ ਵੀ ਰਾਜੇ ਜਿਹੜੇ ਵੀ ਪੇਪਰ ਹੋਣਗੇ, ਹੁਣ ਦੇਖੋ ਤੁਹਾਨੂੰ ਪਤਾ ਗਾ 686 ਪੋਸਟਾਂ ਪਟਵਾਰੀ ਦੀਆਂ ਜਿਹੜੀਆਂ 10 ਤੋਂ 15 ਦਿਨਾਂ ਦੇ ਵਿੱਚ ਆਨਲਾਈਨ ਹੋ ਜਾਣਗੀਆਂ। ਪੰਜਾਬ ਪੁਲਿਸ ਦੀ ਜਿਹੜੀ 1450 ਭਰਤੀ ਆ ਰਹੀ ਆ ਆਫੀਸਰ ਲੈਵਲ ਦੀ, ਉਹ ਵੀ ਜਲਦੀ ਹੀ ਆਨਲਾਈਨ ਹੋ ਜਾਣੀ ਹੈ, ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਕਿ ਕਾਂਸਟੇਬਲ ਦੀ ਭਰਤੀ ਦਾ ਐਲਾਨ ਤਾਂ ਮਾਨ ਸਾਹਿਬ ਨੇ ਹਰ ਸਾਲ ਕੀਤਾ ਹੀ ਹੈਗਾ। ਬਾਕੀ ਰਾਜੇ ਇੱਕ ਆਪਾਂ ਇਨੀਸ਼ੀਏਟਿਵ ਹੋਰ ਲੈਣ ਜਾ ਰਹੇ ਹਾਂ, ਉਹਦੇ ਬਾਰੇ ਵੀ ਆਪਾਂ ਖੁੱਲ੍ਹ ਕੇ ਗੱਲ ਕਰਾਂਗੇ, ਠੀਕ ਹੈ ਜੀ। ਤੇ ਉਸ ਤੋਂ ਪਹਿਲਾਂ ਰਾਜੇ ਤੁਹਾਨੂੰ ਆਪਾਂ ਗੱਲ ਕਰੀਏ ਅੱਜ ਤੋਂ 13 ਤੋਂ ਲੈ ਕੇ 15 ਜਨਵਰੀ ਦੇ ਇੰਪੋਰਟੈਂਟ ਕਰੰਟ ਅਫੇਅਰਾਂ ਦੀ। ਬਾਕੀ ਰਾਜੇ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਜੇ ਕੋਈ ਕੈਂਡੀਡੇਟ ਰਾਜੇ ਫੁੱਲ ਬੈਚ ਤੋਂ ਤਿਆਰੀ ਕਰਨਾ ਚਾਹੁੰਦਾ ਤਾਂ ਉਹ ਆਪਣੀ ਐਪ ਡਾਊਨਲੋਡ ਕਰ ਸਕਦਾ ਦੀਪ ਭੁੱਲਰ ਐਜੂਕੇਸ਼ਨ ਵਾਲਾ, ਜਿਹੜੀ ਕਿ ਤੁਹਾਨੂੰ ਪਲੇ ਸਟੋਰ ਤੋਂ ਮਿਲ ਜੂਗੀ। ਜੇ ਕਿਸੇ ਬੱਚੇ ਕੋਲੇ ਰਾਜੇ ਆਈਫੋਨ ਆ, ਉਹਨਾਂ ਬੱਚਿਆਂ ਨੇ ਐਪ ਡਾਊਨਲੋਡ ਕਰਨੀ ਆ ਕਲਾਸ ਪਲੱਸ, ਅਤੇ ਕਲਾਸ ਪਲੱਸ ਵਾਲੇ ਨੇ ਇੱਕ ਕੋਡ ਫਿਲ ਕਰਨਾ XXRAM। ਜੇਕਰ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਰਾਜੇ। ਇਹ ਬੈਚ ਦੇ ਵਿੱਚ ਤੁਹਾਨੂੰ ਕੀ ਕੁਝ ਮਿਲੂਗਾ ਰਾਜੇ? ਇਹਦੇ ਵਿੱਚ ਤੁਹਾਨੂੰ ਮਿਲਣਗੀਆਂ ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਵਿਦ PDF ਨਾਲ, ਠੀਕ ਹੈ ਜੀ। ਆਲ ਸਬਜੈਕਟ ਪੰਜਾਬੀ ਪਲੱਸ ਇੰਗਲਿਸ਼ ਦੇ ਵਿੱਚ ਲੈਕਚਰ ਰਾਜੇ, ਤੇ ਹਰੇਕ ਸਬਜੈਕਟ ਰਾਜੇ, ਚਾਹੇ ਮੈਥ ਹੈ, ਚਾਹੇ ਰੀਜ਼ਨਿੰਗ ਹੈ, ਚਾਹੇ ਜੀਕੇ ਹੈ, ਚਾਹੇ ਕੰਪਿਊਟਰ ਹੈ, ਹਰੇਕ ਚੀਜ਼ ਰਾਜੇ ਬਿਲਕੁਲ ਬੇਸਿਕ ਲੈਵਲ ਤੋਂ ਲੈ ਕੇ, ਜ਼ੀਰੋ ਲੈਵਲ ਤੋਂ ਲੈ ਕੇ ਐਂਡ ਤੱਕ ਐਡਵਾਂਸ ਲੈਵਲ ਤੱਕ ਜਾਊਗੀ। ਕੰਟੈਂਟ ਦੀ ਰਾਜੇ ਮੇਰੀ ਫੁੱਲ ਗਾਰੰਟੀ ਹੋਊਗੀ। ਤਰੀਕੇ ਨਾਲ ਤੁਹਾਨੂੰ ਮੇਰੇ ਨਾਲ ਪੜ੍ਹਨਾ ਪਊਗਾ, ਜਿਹੜੇ ਤਰੀਕੇ ਨਾਲ ਮੈਂ ਤੁਹਾਨੂੰ ਕਿਹਾ ਪੜ੍ਹਨ ਨੂੰ, ਠੀਕ ਹੈ ਰਾਜੇ। ਬਾਕੀ ਰਾਜੇ ਇਹਦਾ ਜਿਹੜਾ ਪ੍ਰਾਈਜ਼ ਹੈ ਬੈਚ ਦਾ, ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ 5% ਹੈਗਾ, ਠੀਕ ਹੈ ਰਾਜੇ। ਤੇ ਬਾਕੀ ਰਾਜੇ ਇੱਕ ਵਾਰੀ ਜੁਆਇਨ ਜ਼ਰੂਰ ਕਰਿਓ, ਤੁਹਾਨੂੰ ਆਪਣੇ ਪੜ੍ਹਾਉਣ ਦਾ ਤਰੀਕਾ ਤੁਹਾਨੂੰ ਪਤਾ ਹੀ ਹੈਗਾ, ਠੀਕ ਹੈ ਜੀ। ਆਫਰ ਰਾਜੇ ਮੈਂ ਬੰਦ ਨਹੀਂ ਕੀਤਾ, ਆਫਰ ਹਜੇ ਤੁਹਾਡੇ ਵਾਸਤੇ ਕੰਟੀਨਿਊ ਚੱਲ ਰਿਹਾ ਹੈ, ਕਿਉਂਕਿ ਜਦੋਂ ਵੀ ਮੈਂ ਆਫਰ ਬੰਦ ਕਰਦਾ ਹੁੰਦਾ ਰਾਜੇ, ਉਹਦੇ ਬੱਚੇ ਦੇ ਕਾਲ ਆ ਜਾਂਦੀ ਜੀ, ਅਸੀਂ ਵੀਡੀਓ ਹੁਣ ਦੇਖੀ ਸੀ, ਫਲਾਨਾ ਦੇਖੀ ਸੀ। ਤਾਂ ਕਰਕੇ ਰਾਜੇ ਤੁਹਾਨੂੰ ਮੈਂ 5 ਫਰਵਰੀ ਤੱਕ ਦੀ ਡੈਡਲਾਈਨ ਦੇ ਦਿੱਤੀ। 5 ਫਰਵਰੀ ਤੱਕ ਜੇ ਕੋਈ ਕੈਂਡੀਡੇਟ ਚਾਹੁੰਦਾ ਤਾਂ ਉਹ ਜੁਆਇਨ ਕਰ ਸਕਦਾ, ਕਿਉਂਕਿ ਇਸ ਤੋਂ ਬਾਅਦ ਭਰਤੀਆਂ ਦੀ ਜਦੋਂ ਭਰਤੀਆਂ ਆਉਣ ਲੱਗ ਜਾਣਗੀਆਂ ਤਾਂ ਫਿਰ ਰਾਜੇ 5 ਫਰਵਰੀ ਤੋਂ ਬਾਅਦ ਇਹਦੇ ਪ੍ਰਾਈਜ਼ ਅਪ ਹੋਣਗੇ, ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਜੁਆਇਨ ਕਰ ਸਕਦੇ ਹੋ। ਚਲੋ ਰਾਜੇ, ਹੁਣ ਆਪਾਂ ਇਹਦੇ ਵਿੱਚ ਗੱਲ ਕਰਦੇ ਹਾਂ, ਕਹਿੰਦੇ ਪੰਜਾਬ ਦੇ ਤਿਉਹਾਰ ਲੋਹੜੀ ਵਿੱਚ ਕੁਦਰਤ ਦੇ ਕਿਹੜੇ ਤੱਤ ਦੀ ਪੂਜਾ ਕੀਤੀ ਜਾਂਦੀ ਹੈ? ਤੁਹਾਨੂੰ ਸਾਰਿਆਂ ਨੂੰ ਪਤਾ ਗਾ, 13 ਜਨਵਰੀ ਨੂੰ ਆਪਣੇ ਹਰ ਸਾਲ ਲੋਹੜੀ ਮਨਾਈ ਜਾਂਦੀ ਹੈ ਰਾਜੇ, ਠੀਕ ਹੈ ਜੀ। ਤਾਂ ਲੋਹੜੀ ਦੇ ਵਿੱਚ ਕਾਹਦੀ ਪੂਜਾ ਕਰਦੇ ਆ? ਤੁਹਾਨੂੰ ਨਿੱਕੇ ਨਿੱਕੇ ਬੱਚਿਆਂ ਨੂੰ ਵੀ ਇਸ ਸਵਾਲ ਦਾ ਜਵਾਬ ਪਤਾ ਹੋਣਾਗਾ। ਆਪਾਂ ਅਗਨੀ ਦੀ ਪੂਜਾ ਕਰਦੇ ਹਾਂ, ਅਗਨੀ ਦੀ ਪੂਜਾ ਕਰਦੇ ਹਾਂ, ਠੀਕ ਹੈ ਜੀ। ਤੇ ਇੱਕ ਆਪਾਂ ਗੀਤ ਗਾਉਂਦੇ ਹਾਂ ਦੁੱਲਾ ਭੱਟੀ। ਜੇ ਤੁਹਾਤੋਂ ਕੋਈ ਪੁੱਛਦਾ ਦੁੱਲਾ ਭੱਟੀ, ਦੁੱਲਾ ਭੱਟੀ ਵੀ ਜਿਹੜਾ ਗੀਤ ਹੈਗਾ ਇਹ ਲੋਹੜੀ ਨੂੰ ਸਮਰਪਿਤ ਹੈਗਾ।
ਇਸ ਤੋਂ ਬਾਅਦ ਲੋਹੜੀ ਨੂੰ ਰਾਜੇ ਇੱਕ ਇਹ ਪੇਪਰ ਦੇ ਵਿੱਚ ਆਇਆ ਹੋਇਆ ਹੈਗਾ, ਜਿਹੜਾ ਇਹ ਪ੍ਰਸ਼ਨ ਆਇਆ ਹੋਇਆ, ਇਹ ਆਇਆ ਹੋਇਆ ਪੰਜਾਬੀ ਲੈਂਗੁਏਜ ਦੇ ਵਿੱਚ ਕਿ ਲੋਹੜੀ ਨੂੰ ਲਾਲ ਲੋਈ ਪੰਜਾਬ ਦੇ ਕਿਹੜੇ ਤਿਉਹਾਰ ਨੂੰ ਕਿਹਾ ਜਾਂਦਾ ਗਾ? ਤਾਂ ਲਾਲ ਲੋਈ ਪੰਜਾਬ ਦੇ ਤਿਉਹਾਰ ਲੋਹੜੀ ਨੂੰ ਕਿਹਾ ਜਾਂਦਾ। ਲੋਹੜੀ ਰਾਜੇ ਆਮ ਤੌਰ 'ਤੇ ਆਪਣੇ ਹਿਮਾਚਲ ਪ੍ਰਦੇਸ਼, ਹਰਿਆਣਾ, ਚੰਡੀਗੜ੍ਹ ਅਤੇ ਪੰਜਾਬ, ਇਹਨਾਂ ਦੇ ਵਿੱਚ ਜ਼ਿਆਦਾ ਮਨਾਈ ਜਾਂਦੀ ਹੈਗੀ, ਠੀਕ ਹੈ ਜੀ। ਜ਼ਿਆਦਾ ਫੇਮਸ ਤਿਉਹਾਰ ਹੈ ਇੱਥੋਂ ਦਾ। ਇਸ ਤੋਂ ਬਾਅਦ ਅਗਲੀ ਗੱਲ ਕਰਦੇ ਹਾਂ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ ਆਪਾਂ ਨੂੰ? ਕਹਿੰਦੇ ਆ ਰਾਜੇ ਇੱਕ ਡਿਪਾਰਟਮੈਂਟ ਆ, ਕਹਿੰਦਾ CREA। ਇਹਦਾ ਕੰਮ ਕੀ ਹੈ ਰਾਜੇ? ਇਹ ਕੀ ਹੈ? ਇਹ Centre of Research on Energy and Clean Air। ਇਹ ਜਿਹੜੀ ਆਪਣੇ ਆਸੇ-ਪਾਸੇ ਹਵਾ ਚੱਲਦੀ ਹੈ ਰਾਜੇ, ਤਾਂ ਉਹਦਾ ਇਹ ਨਿਰੀਖਣ ਕਰਦਾ ਗਾ, ਦੱਸਦਾ ਕਿ ਭਾਈ ਸਭ ਤੋਂ ਵਧੀਆ ਹਵਾ ਕਿੱਥੇ ਹੈ, ਸਭ ਤੋਂ ਪ੍ਰਦੂਸ਼ਿਤ ਹਵਾ ਕਿੱਥੇ ਹੈ। ਤਾਂ ਜਿਹੜੀ ਹੁਣ ਰਿਪੋਰਟ ਕੱਢੀ ਗਈ ਹੈ ਸੋਹਣਿਓ, ਉਹ ਰਿਪੋਰਟ ਦੇ ਵਿੱਚ ਪਾਇਆ ਗਿਆ ਕਿ ਭਾਈ ਸਭ ਤੋਂ ਜਿਹੜੀ ਮਾੜੀ ਹਵਾ ਗੀ, ਸਭ ਤੋਂ ਜ਼ਿਆਦਾ ਪ੍ਰਦੂਸ਼ਿਤ ਜਿਹੜੀ ਸਿਟੀ ਮੰਨੀ ਗਈ ਹੈ, ਉਹ ਮੰਨੀ ਗਈ ਹੈ ਬਰਨੀਹਾਟ, ਜਿਹੜੀ ਕਿ ਮੇਘਾਲਿਆ ਦੇ ਵਿੱਚ ਹੈ। ਪਹਿਲ ਨੰਬਰ 'ਤੇ ਰਾਜੇ ਇਹਦਾ ਨਾਮ ਆਉਂਦਾ ਗਾ, ਠੀਕ ਹੈ ਜੀ। ਦੂਜੇ ਨੰਬਰ 'ਤੇ ਰਾਜੇ ਜਿਹੜੀ ਸਭ ਤੋਂ ਪੋਲੂਟਡ ਸਿਟੀ ਦੇ ਵਿੱਚ ਆਇਆ ਗਿਆ ਗਾ, ਉਹ ਆਇਆ ਬਿਹਾਰ ਦਾ ਰਾਜ, ਥੱਲੇ ਲਿਖਿਆ ਵੀ ਹੋਊਗਾ, ਹਾਂ, ਬੇਗੂਸਰਾਏ ਬਿਹਾਰ। ਅਤੇ ਤੀਸਰੇ ਨੰਬਰ 'ਤੇ ਗ੍ਰੇਟਰ ਨੋਇਡਾ, ਜਿਹੜਾ ਕਿ ਯੂਪੀ ਦੇ ਵਿੱਚ ਹੈਗਾ, ਇਹ ਪ੍ਰਦੂਸ਼ਿਤ ਸ਼ਹਿਰ ਹੈ ਦੂਜੇ ਤੇ ਤੀਜੇ ਨੰਬਰ 'ਤੇ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ WEF, ਜਿਹਦਾ ਮਤਲਬ ਹੈਗਾ ਵਰਲਡ ਇਕੋਨੋਮਿਕ ਫੋਰਮ, ਠੀਕ ਹੈ ਜੀ। ਇਹਨਾਂ ਦੁਆਰਾ ਇੱਕ ਕ੍ਰਿਸਟਲ ਅਵਾਰਡ ਦਿੱਤਾ ਗਿਆ ਰਾਜੇ। ਇਹ ਕ੍ਰਿਸਟਲ ਅਵਾਰਡ ਕਿਸ ਨੂੰ ਦਿੱਤਾ ਗਿਆ ਹੈਗਾ? ਇਹ ਦਿੱਤਾ ਗਿਆ ਕਹਿੰਦੇ ਡਾਇਵਿਡੋ, ਮਾਈਕਲ, ਮਿਸ਼ੇਲ, ਠੀਕ ਹੈ ਜੀ, ਨੀਲ, ਇਹਨਾਂ ਸਾਰਿਆਂ ਨੂੰ ਰਾਜੇ ਇਹ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਹੁਣ ਤੁਸੀਂ ਕਹੋਗੇ ਕ੍ਰਿਸਟਲ ਅਵਾਰਡ ਕਿਹੜੇ ਖੇਤਰ ਦੇ ਵਿੱਚ ਦਿੱਤਾ ਜਾਂਦਾ ਰਾਜੇ? ਕੋਈ ਵੀ ਬੰਦਾ ਜਿਹੜਾ ਸਮਾਜਿਕ ਤੌਰ 'ਤੇ ਵੱਡੇ ਪੱਧਰ 'ਤੇ ਯੋਗਦਾਨ ਪਾਉਂਦਾ, ਉਹਨੂੰ ਇਹ ਅਵਾਰਡ ਦਿੱਤਾ ਜਾਂਦਾ ਹੈਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਅਗਲੇ ਪ੍ਰਸ਼ਨ ਦੇ ਵਿੱਚ ਤੁਹਾਨੂੰ ਪਤਾ ਕਿ ਇੱਕ ਅੱਧੀ ਬੁੱਕ ਤੁਹਾਨੂੰ ਹਰੇਕ ਪੇਪਰ ਦੇ ਵਿੱਚ ਆਉਂਦੀ ਹੁੰਦੀ ਹੈ, ਤਾਂ ਇਹ ਬੁੱਕ ਪੁੱਛੀ ਗਈ ਆ, An Uncommon Love: The Early Life of Sudha and Narayan Murthy। ਇਹ ਇੱਕ ਬੁੱਕ ਹੈ ਰਾਜੇ, ਠੀਕ ਹੈ ਜੀ। The book An Uncommon Love: The Early Life of Sudha and Narayan Murthy is author। ਇਹ ਬੁੱਕ ਦਾ ਕਹਿੰਦੇ ਜਿਹੜਾ ਲੇਖਕ ਹੈਗਾ ਉਹ ਕੌਣ ਆ, ਆਪਾਂ ਤੋਂ ਇਹ ਪੁੱਛ ਰਹੇ ਨੇ, ਠੀਕ ਹੈ ਜੀ। ਪ੍ਰਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਆ ਰਾਜੇ। ਇਹਦਾ ਜਿਹੜਾ ਲੇਖਕ ਹੈਗਾ ਗਾ, ਉਹ ਹੈਗਾ ਚਿੱਤਰਜਾ ਬੈਨਰਜੀ, ਠੀਕ ਹੈ ਜੀ। ਇਹ ਲੇਖਕ ਹੈ ਇਹਦਾ, ਠੀਕ ਹੈ ਜੀ। ਤੇ ਦੂਸਰੀ ਗੱਲ ਰਾਜੇ, ਇਹ ਬੁੱਕ ਲਿਖੀ ਕਿਤੇ ਗਈ ਹੈ ਰਾਜੇ? ਇਹ ਸੁਧਾ ਅਤੇ ਨਾਰਾਇਣ ਮੂਰਤੀ ਦੀ ਲਿਖੀ ਗਈ ਹੈ, ਜਿਹੜੇ ਕਿ ਇਨਫੋਸਿਸ ਦੇ ਕੀ ਹੈਗੇ? ਕੋ ਫਾਊਂਡਰ ਹੈਗੇ ਕੰਪਨੀ ਦੇ, ਠੀਕ ਹੈ ਜੀ। ਬੁੱਕ ਜ਼ਰੂਰ ਯਾਦ ਕਰ ਲਿਓ, ਇੰਪੋਰਟੈਂਟ ਹੈਗਾ। ਇਸ ਤੋਂ ਬਾਅਦ ਰਾਜੇ ਇੰਟਰਨੈਸ਼ਨਲ ਕੈਮਲ ਫੈਸਟੀਵਲ। ਕੈਮਲ ਦਾ ਮਤਲਬ ਕੀ ਹੁੰਦਾ? ਉੱਠ। ਉੱਠਾਂ ਦਾ ਰਾਜੇ ਇੱਕ ਉਤਸਵ ਮਨਾਇਆ ਗਿਆ ਹੈਗਾ। ਇਹ ਰਾਜਸਥਾਨ ਦੇ ਕਿਸ ਜ਼ਿਲ੍ਹੇ ਵਿੱਚ ਮਨਾਇਆ ਗਿਆ? ਇਹਦਾ ਮਨਾਉਣ ਦਾ ਕਾਰਨ ਹੈਗਾ ਕਿ ਵੱਧ ਤੋਂ ਵੱਧ ਟੂਰਿਸਟਾਂ ਨੂੰ ਆਕਰਸ਼ਿਤ ਕਰਨਾ, ਕਿ ਜ਼ਿਆਦਾ ਤੋਂ ਜ਼ਿਆਦਾ ਟੂਰਿਸਟ ਰਾਜਸਥਾਨ ਦੇ ਵਿੱਚ ਆਉਣ। ਤਾਂ ਇਹ ਜਿਹੜਾ ਉਤਸਵ ਮਨਾਇਆ ਗਿਆ ਹੈਗਾ, ਇਹ ਮਨਾਇਆ ਗਿਆ ਜੀ ਬੀਕਾਨੇਰ ਦੇ ਵਿੱਚ, ਠੀਕ ਹੈ ਜੀ। ਤੇ ਰਾਜਸਥਾਨ ਦੀ ਰਾਜਧਾਨੀ ਕੀ ਹੈ ਰਾਜੇ? ਰਾਜਸਥਾਨ ਦੀ ਰਾਜਧਾਨੀ ਹੈਗੀ ਹੈ ਜੈਪੁਰ, ਅਤੇ ਜੈਪੁਰ ਨੂੰ ਪਿੰਕ ਸਿਟੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈਗਾ, ਠੀਕ ਹੈ ਜੀ। ਚਲੋ, ਹੋਰ ਵੀ ਰਾਜੇ ਮਹੱਤਵਪੂਰਨ ਤਿਉਹਾਰ ਆ ਰਾਜਸਥਾਨ ਦੇ ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾ ਸਕਦੇ, ਇੱਕ ਵਾਰੀ ਇਹਨਾਂ 'ਤੇ ਵੀ ਨਿਗਾਹ ਜ਼ਰੂਰ ਮਾਰ ਲਿਓ। ਠੀਕ ਹੈ ਜੀ। ਰੇਗਿਸਤਾਨ ਮਹਾ ਉਤਸਵ, ਰੇਗਿਸਤਾਨ ਦਾ ਤੁਹਾਨੂੰ ਸਿੱਧਾ ਪਤਾ, ਇਹ ਮਨਾਇਆ ਜਾਂਦਾ ਰਾਜੇ ਜੈਸਲਮੇਰ ਦੇ ਵਿੱਚ। ਪੁਸ਼ਕਰ ਮੇਲਾ ਪੁਸ਼ਕਰ ਦੇ ਵਿੱਚ ਮਨਾਇਆ ਜਾਂਦਾ, ਪੁਸ਼ਕਰ ਰਾਜਸਥਾਨ ਦਾ ਹੀ ਇੱਕ ਏਰੀਆ ਹੈਗਾ। ਠੀਕ ਹੈ ਜੀ। ਹਾਥੀ ਉਤਸਵ, ਇਹ ਜੈਪੁਰ ਦੇ ਵਿੱਚ ਮਨਾਇਆ ਜਾਂਦਾ ਹੈਗਾ। ਠੀਕ ਹੈ ਜੀ। ਮੇਵਾੜ ਮਹਾ ਉਤਸਵ, ਇਹ ਉਦੈਪੁਰ ਦੇ ਵਿੱਚ ਮਨਾਇਆ ਜਾਂਦਾ ਹੈਗਾ ਅਤੇ ਸ਼ੀਤਾਕਾਲੀਨ ਮਹਾ ਉਤਸਵ ਇਹ ਮਾਊਂਟ ਆਬੂ 'ਤੇ ਮਨਾਇਆ ਜਾਂਦਾ ਹੈਗਾ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਜਿਹੜੇ ਤੁਹਾਨੂੰ ਮੈਂ ਕਰਵਾ ਰਿਹਾ ਹੈਗਾ, ਕਿਸੇ ਵੀ ਕੈਂਡੀਡੇਟ ਨੇ ਕੋਈ ਪ੍ਰਸ਼ਨ ਸਕਿੱਪ ਨਹੀਂ ਕਰਨਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ ਆ? ਕਹਿੰਦੇ ਭਾਰਤ ਸਰਕਾਰ ਦੇ ਵਾਤਾਵਰਨ, ਜੰਗਲਾਤ ਅਤੇ ਜਲਵਾਯੂ ਪਰਿਵਰਤਨ ਮੰਤਰਾਲੇ ਦੁਆਰਾ ਜਲਵਾਯੂ ਕਾਨਫਰੰਸ 2024 ਕਿੱਥੇ ਆਯੋਜਿਤ ਕੀਤੀ ਗਈ ਹੈ? ਸੋ ਤੋਂ ਡਾਇਰੈਕਟ ਪੁੱਛਿਆ ਜਾਊਗਾ, ਕਲਾਈਮੇਟ ਕਾਨਫਰੰਸ 2024 ਕਿੱਥੇ ਆਰਗੇਨਾਈਜੇਸ਼ਨ ਕੀਤੀ ਗਈ ਹੈ? ਸੋ ਤੁਸੀਂ ਪੁੱਛਿਆ ਕਿਹੜੀ ਮਿਨਿਸਟਰੀ ਨੇ ਕੀਤੀ ਹੈ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਲਾਈਮੇਟ ਚੇਂਜ ਹੀ ਆਊਗੀ ਇਹਦੇ ਵਿੱਚ ਮਿਨਿਸਟਰੀ ਵੀ। ਠੀਕ ਹੈ ਜੀ। ਤਾਂ ਇਹ ਕਰੀ ਗਈ ਹੈ ਰਾਜੇ ਮੁੰਬਈ ਦੇ ਵਿੱਚ। ਮੁੰਬਈ ਦੇ ਵਿੱਚ ਇਹਦਾ ਉਦਘਾਟਨ ਉਹ ਕਰੀ ਮਨਾਈ ਗਈ ਹੈ ਤੇ ਇਹਦਾ ਥੀਮ ਜ਼ਰੂਰ ਯਾਦ ਰੱਖ ਲਿਓ, Decoding the Green Transition of the India, ਕਿ ਜ਼ਿਆਦਾ ਤੋਂ ਜ਼ਿਆਦਾ ਰਾਜੇ ਆਪਾਂ ਗਰੀਨਰੀ ਬਣਾਉਣੀ ਹੈ, ਜ਼ਿਆਦਾ ਤੋਂ ਜ਼ਿਆਦਾ ਆਪਾਂ ਦਰਖਤ ਲਾਉਣੇ ਆ, ਜ਼ਿਆਦਾ ਤੋਂ ਜ਼ਿਆਦਾ ਆਪਾਂ ਹਰਿਆਲੀ ਕਰਨੀ ਹੈ ਆਪਣੇ ਰਾਜ ਦੇ ਵਿੱਚ, ਤਾਂ ਜੋ ਆਪਾਂ ਗਲੋਬਲ ਵਾਰਮਿੰਗ ਤੋਂ ਬਚਿਆ ਜਾ ਸਕੇ। ਗਲੋਬਲ ਵਾਰਮਿੰਗ ਬਾਰੇ ਤੁਹਾਨੂੰ ਮੈਂ ਦੱਸ ਰਿਹਾ, ਓਜ਼ੋਨ ਪਰਤ ਆ ਰਾਜੇ ਜਿਹੜੀ ਆਪਣੀ O3, ਉਹਦੇ ਵਿੱਚ ਛੇਕ ਹੋ ਚੁੱਕਿਆ, ਜਿਸ ਕਰਕੇ ਸੂਰਜ ਦੀਆਂ ਕਿਰਨਾਂ ਧਰਤੀ 'ਤੇ ਆ ਜਾਂਦੀਆਂ। ਧਰਤੀ 'ਤੇ ਫੈਕਟਰੀਆਂ ਦਾ ਧੂੰਆਂ, ਮੋਟਰਸਾਈਕਲਾਂ ਦਾ ਪ੍ਰਦੂਸ਼ਣ, ਗੱਡੀਆਂ ਦਾ ਪ੍ਰਦੂਸ਼ਣ, ਫੈਕਟਰੀਆਂ ਕਰਕੇ ਆਪਣੇ ਕਾਰਬਨ ਡਾਈਆਕਸਾਈਡ, ਸਲਫਰ ਡਾਈਆਕਸਾਈਡ ਦਾ ਜਿਹੜਾ ਸਰੋਤ ਉਹ ਬਹੁਤ ਜ਼ਿਆਦਾ ਉਤਪੰਨ ਹੋ ਰਿਹਾ ਹੈ ਅਤੇ ਕਾਰਬਨ ਡਾਈਆਕਸਾਈਡ ਆਪਣੇ ਵਾਸਤੇ ਬਹੁਤ ਜ਼ਿਆਦਾ ਖਤਰਨਾਕ ਹੈ। ਜਿਹੜੀ ਓਜ਼ੋਨ ਤੋਂ ਕਿਰਨਾਂ ਧਰਤੀ 'ਤੇ ਆ ਜਾਂਦੀਆਂ, ਅਲਟਰਾਵਾਇਲਟ ਕਿਰਨਾਂ, ਉਹਨਾਂ ਨੂੰ ਜਦੋਂ CO2, carbon dioxide ਦੀ ਧਰਤੀ 'ਤੇ ਮੌਜੂਦ ਹੁੰਦੀ ਹੈ, ਸੋਕ ਲੈਂਦੀ ਹੈ, ਤਾਂ ਉਹਦੇ ਨਾਲ ਆਪਣਾ ਟੈਂਪਰੇਚਰ ਵੱਧ ਜਾਂਦਾ, ਜਿਹਦੇ ਕਰਕੇ ਆਪਣੇ ਗਲੇਸ਼ੀਅਰ ਵੀ ਕਾਫੀ ਪਿਘਲ ਚੁੱਕੇ ਆ ਰਾਜੇ। ਠੀਕ ਹੈ, ਚਲੋ ਇਸ ਤੋਂ ਬਾਅਦ ਰਾਜੇ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਹਾਲ ਹੀ ਦੇ ਵਿੱਚ ਕਿਸ ਦੇਸ਼ ਨੇ ਇੱਕ ਸੈਟੇਲਾਈਟ ਲਾਂਚ ਕੀਤੀ ਜਿਹਦਾ ਨਾਮ ਹੈਗਾ EP? EP ਦਾ ਕੀ ਮਤਲਬ ਹੈ ਰਾਜੇ? ਆਇਨਸਟਾਈਨ ਪ੍ਰੋਬ। ਠੀਕ ਹੈ ਜੀ। ਇਹ ਲਾਂਚ ਕੀਤਾਗਾ ਇੱਕ ਸੈਟੇਲਾਈਟ ਤੇ ਇਹ ਲਾਂਚ ਕਿਹਨੇ ਕੀਤਾਗਾ? ਇਹ ਲਾਂਚ ਕੀਤਾ ਆਪਣੇ ਗਵਾਂਢੀ ਰਾਜ ਚਾਈਨਾ ਨੇ। ਠੀਕ ਹੈ ਜੀ। ਉਪਗ੍ਰਹਿ ਆਇਨਸਟਾਈਨ ਪ੍ਰੋਬ EP ਨੂੰ ਚੀਨ ਦੇ ਸ਼ਿਚਾਂਜ ਸੈਟੇਲਾਈਟ ਤੋਂ ਲਾਂਚ ਕੀਤਾ ਗਿਆ। ਲੌਂਗ ਮਾਰਚ 2C rocket ਦੇ ਕੇਂਦਰ ਤੇ ਲਾਂਚ ਕੀਤਾ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਵੀ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਇਹ ਪ੍ਰਸ਼ਨ ਤਾਂ ਮਹੱਤਵਪੂਰਨ ਹੈ ਕਿਉਂਕਿ ਇਹ ਪ੍ਰਸ਼ਨ ਸਾਨੂੰ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਜ਼ਰੂਰ ਆਊਗਾ, ਕਿਉਂਕਿ ਇਹ ਪ੍ਰਸ਼ਨ ਹੈਗਾ ਆਪਣੇ ਕਨਸਟੀਟਿਊਸ਼ਨ ਬਾਡੀ ਦੇ ਨਾਲ ਸੰਬੰਧਿਤ। ਕਨਸਟੀਟਿਊਸ਼ਨ ਸ਼ੀਲ ਵਰਧਨ ਸਿੰਘ, ਸ਼ੀਲ ਵਰਧਨ ਸਿੰਘ ਨੂੰ ਕਿਸ ਸੰਵਿਧਾਨਕ ਕਮਿਸ਼ਨ ਦਾ ਮੈਂਬਰ ਨਿਯੁਕਤ ਕੀਤਾ? ਮੈਂਬਰ ਨਿਯੁਕਤ ਕੀਤਾ ਰਾਜੇ ਨੂੰ UPSC ਦਾ।
Union Public Service Commission, UPSC ਕੀ ਹੁੰਦਾ ਗਾ ਰਾਜੇ? ਤੁਸੀਂ UPSC ਦੇ ਵਿੱਚ ਜਦੋਂ ਫਾਰਮ ਭਰੋਗੇ ਨਾ ਰਾਜੇ, UPSC, Union Public Service Commission, ਇਹਦੇ ਵਿੱਚ ਤੁਹਾਨੂੰ ਦੋ ਡਿਮਾਂਡਾਂ ਦਿੱਤੀਆਂ ਜਾਂਦੀਆਂ ਕਿ ਜਾਂ ਤਾਂ ਤੁਸੀਂ IAS ਬਣ ਸਕਦੇ ਹੋ ਜਾਂ ਤੁਸੀਂ IPS ਬਣ ਸਕਦੇ ਹੋ। ਜੇਕਰ ਤੁਸੀਂ IAS choose ਕਰਦੇ ਹੋ, ਤੁਸੀਂ ਸਿੱਧਾ ਡਾਇਰੈਕਟ DC ਲੱਗ ਸਕਦੇ ਹੋ। ਜੇ ਤੁਸੀਂ IPS choose ਕਰਦੇ ਹੋ ਤਾਂ ਤੁਸੀਂ ਸਿੱਧਾ SP ਜਾਂ SSP ਲੱਗ ਸਕਦੇ ਹੋ। ਠੀਕ ਹੈ ਜੀ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਤੇ ਇਹ 315 ਤੋਂ ਲੈ ਕੇ 323 ਆਰਟੀਕਲ ਦੇ ਵਿੱਚ ਇਹਦੀ ਗੱਲ ਕੀਤੀ ਗਈ ਹੈ। ਦੇਖੋ, ਥੱਲੇ ਸਾਰਾ ਕੁਝ ਤੁਹਾਨੂੰ ਮੈਂਸ਼ਨ ਕੀਤਾ ਹੋਇਆ ਹੈਗਾ। UPSC ਦੇ ਰਾਜੇ ਕਿਹੜੇ ਭਾਗ ਦੇ ਵਿੱਚ ਹੈ? ਸੰਵਿਧਾਨ ਦੇ 12ਵੇਂ ਭਾਗ ਦੇ ਵਿੱਚ ਹੈ ਰਾਜੇ, ਠੀਕ ਹੈ। ਅਤੇ ਕਿਹੜੇ ਆਰਟੀਕਲ ਦੇ ਵਿੱਚ ਆਉਂਦੀ ਹੈ? ਓਕੇ, ਇਹ 314 ਤੋਂ ਲੈ ਕੇ 323 ਤੱਕ ਕੀਤਾ ਗਿਆ। ਇਹ ਇੱਕ ਸੰਵਿਧਾਨਕ ਸੰਸਥਾ ਹੈ ਅਤੇ ਭਾਰਤ ਸਰਕਾਰ ਦੇ ਸਿਵਲ ਸੇਵਾ ਕਾਰਜਕਰਤਾਵਾਂ ਦੀ ਨਿਯੁਕਤੀ ਲਈ ਪ੍ਰੀਖਿਆ ਕਰਦੀ ਹੈ ਅਤੇ ਇਸ ਦੇ ਚੇਅਰਮੈਨ ਦੀ ਨਿਯੁਕਤੀ 6 ਸਾਲ, 6 ਸਾਲ ਵਾਸਤੇ ਜਾਂ 65 ਸਾਲ ਦੀ ਉਮਰ ਤੱਕ ਕੀਤੀ ਜਾਂਦੀ ਹੈ। ਜਿਹੜਾ ਰਾਜੇ 'ਚ 10 ਕੁ ਮੈਂਬਰ ਹੁੰਦੇ ਆ, ਠੀਕ ਹੈ ਜੀ। ਸਾਥੋਂ ਕਦੇ ਨਹੀਂ ਪੁੱਛਿਆ ਕਿੰਨੇ ਮੈਂਬਰ ਹੋਣ, ਜ਼ਿਆਦਾ ਤੋਂ ਪੁੱਛੋ ਕਿਹੜੇ ਆਰਟੀਕਲ ਦੇ ਵਿੱਚ ਇਹਨਾਂ ਦੀ ਗੱਲ ਕੀਤੀ ਗਈ ਹੈ। ਠੀਕ ਹੈ ਜੀ। ਇਹ ਜਿਹੜੇ 314 ਤੋਂ ਲੈ ਕੇ ਨਾ 323 ਤੱਕ UPSC ਵੀ ਇਹਦੇ ਵਿੱਚ ਆ ਜਾਂਦਾ ਰਾਜੇ ਤੇ PSC ਵੀ ਇਹਦੇ ਵਿੱਚ ਆ ਜਾਂਦਾ। ਠੀਕ ਹੈ ਜੀ, PSC, Punjab Public Service Commission, ਠੀਕ ਹੈ ਜੀ, ਜਿਹੜੇ ਆਪਣੇ PCS ਹੁੰਦੇ ਆ। ਤੇ ਰਾਜੇ ਇਹ ਜਿਹੜੀ ਕਨਸਟੀਟਿਊਸ਼ਨ ਬੋਡੀ ਹੈ, UPSC establish ਕਦੋਂ ਹੋਈ ਸੀ? 26 ਅਕਤੂਬਰ 1950 ਦੇ ਵਿੱਚ ਹੋਈ ਸੀ। ਜਿਹੜਾ ਕਰੰਟ ਪ੍ਰੈਜ਼ੀਡੈਂਟ ਜਿਹੜਾ ਹੈਗਾ ਉਹ ਡਾਕਟਰ ਮਨੋਜ ਸੋਨੀ ਹੈਗਾ ਤੇ ਇਹਨਾਂ ਦੇ ਨਾਲ ਇੱਕ ਮੈਂਬਰ ਲਾਇਆ ਗਿਆ, ਉਹ ਲਾਇਆ ਗਿਆ ਸ਼ੀਰਵਰਧਨ ਸਿੰਘ ਜੀ ਨੂੰ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਆਪਣੇ ਵਾਸਤੇ ਕਿਆ ਤਾਂ ਇੰਪੋਰਟੈਂਟ ਆ ਰਾਜੇ, ਕਿਉਂਕਿ ਇਹ ਆਪਣਾ ਗਵਾਂਢੀ ਰਾਜ ਹੈ ਇੱਕ। ਕਹਿੰਦੇ ਸ਼ੇਰਿੰਗ ਤੋਬਗੇ ਨੂੰ ਕਿਸ ਦੇਸ਼ ਦਾ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ ਹੈਗਾ? ਠੀਕ ਹੈ ਜੀ, ਸ਼ੇਰਿੰਗ ਤੋਬਗੇ ਨੂੰ ਕਿਸ ਦੇਸ਼ ਦਾ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ? ਇਹ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ ਜੀ ਭੂਟਾਨ ਦਾ। ਠੀਕ ਹੈ ਜੀ, ਭੂਟਾਨ ਦਾ ਨਿਯੁਕਤ ਕੀਤਾ ਗਿਆ ਹੈਗਾ। ਭੂਟਾਨ ਆਪਣਾ ਗਵਾਂਢੀ ਦੇਸ਼ ਹੈਗਾ। ਇਸ ਤੋਂ ਪਹਿਲਾਂ ਰਾਜੇ ਇਹ ਇੱਕ ਵਾਰੀ ਪ੍ਰਧਾਨ ਮੰਤਰੀ ਰਹਿ ਚੁੱਕਿਆ, ਦੂਜੀ ਵਾਰ ਬਣਿਆ ਇਹ। ਠੀਕ ਹੈ ਜੀ। ਇਹ ਇੱਕ ਰਾਜੇ ਕਿਹੜਾ ਦੱਖਣੀ ਏਸ਼ੀਆ ਦੇ ਵਿੱਚ ਸਥਿਤ ਹੈ ਜਿਹੜਾ ਭੂਟਾਨ ਹੈ, ਇਹ ਇੱਕ ਲੈਂਡ ਲੌਕਡ ਹੈਗਾ। ਹੁਣ ਕੈਂਡੀਡੇਟ ਕਹਿਣਗੇ ਜੀ ਲੈਂਡ ਲੋਕਡ ਕੀ ਹੁੰਦਾ, ਜਿਹਨੂੰ ਭੂਮੀਗਤ ਕਿਹਾ ਜਾਂਦਾ ਹੈਗਾ। ਲੈਂਡ ਲੋਕਡ ਹੁੰਦਾ ਰਾਜੇ ਜਿਹੜਾ ਚਾਰੇ ਪਾਸਿਓਂ ਮਤਲਬ ਦੇਸਾਂ ਨਾਲ ਘਿਰਿਆ ਹੋਇਆ, ਇਹਦੇ ਆਸੇ ਪਾਸੇ ਪਾਣੀ ਨਹੀਂ ਹੈਗਾ। ਠੀਕ ਹੈ ਜੀ। ਜਿਵੇਂ ਹੁਣ ਤੁਹਾਨੂੰ ਪਤਾ ਕਿ ਜਿਹਦੇ ਆਲੇ ਦੁਆਲੇ ਕੋਈ ਦਰਿਆ ਜੇ, ਉਹਨੂੰ ਆਪਾਂ ਪੈਨੀਸੂਲਾ ਕਹਿ ਦਿੰਦੇ ਆ। ਇਹ ਰਾਜੇ ਲੈਂਡ ਲੋਕਡ ਤਾਂ ਕਿ ਇਹਦੇ ਆਸੇ ਪਾਸੇ ਸਾਰੇ ਰਾਜ ਹੀ ਆ ਗਏ ਆਪਣੇ, ਇਹ ਰਾਜ ਆ ਗਏ। ਠੀਕ ਹੈ ਜੀ। ਤੇ ਭੂਟਾਨ ਦੇ ਨਾਲ ਆਪਣੇ ਤਿੰਨ ਭਾਰਤੀ ਰਾਜ ਲੱਗਦੇ ਆ। ਇੱਕ ਕਿਹੜਾ ਲੱਗਦਾ? ਇੱਕ ਤਾਂ ਲੱਗਦਾ ਸਿੱਕਮ, ਇੱਕ ਵੈਸਟ ਬੰਗਾਲ, ਅਸਾਮ, ਅਰੁਣਾਚਲ ਪ੍ਰਦੇਸ਼। ਠੀਕ ਹੈ ਜੀ। ਇਹ ਭੂਟਾਨ ਦੇ ਨਾਲ ਆਪਣੇ ਭਾਰਤੀ ਰਾਜ ਜਿਹੜੇ ਸਰਹੱਦ ਸਾਂਝੀ ਕਰਦਾ, ਇਹ ਵੀ ਤੁਸੀਂ ਯਾਦ ਕਰਨਾ ਹੈ। ਤੇ ਕੈਪੀਟਲ ਕੀ ਹੈ ਇੱਥੋਂ ਦੀ? ਥਿੰਪੂ, ਭੂਟਾਨ ਦੀ। ਤੇ ਕਿੰਗ ਕੌਣ ਆ ਰਾਜੇ ਇੱਥੋਂ ਦਾ? ਕਿੰਗ ਕੌਣ ਆ ਭੂਟਾਨ ਦਾ? ਜਿਗਮੇ। ਆ ਸਾਰਾ ਨਾਮ ਇਹਦਾ ਹੈਗਾ, ਸਾਰਾ ਨਾਮ ਯਾਦ ਕਰਨ ਦੀ ਲੋੜ ਨਹੀਂ, ਇਕੱਲਾ ਜਿਗਮੇ ਯਾਦ ਕਰ ਲਿਓ।
ਇਸ ਤੋਂ ਬਾਅਦ DRDO। DRDO ਬਾਰੇ ਬਹੁਤ ਕੁਝ ਪੜ੍ਹ ਕੇ ਗਏ ਆ ਰਾਜੇ। 1 ਜਨਵਰੀ ਨੂੰ ਆਪਾਂ ਇਹਨਾਂ ਦਾ ਸਥਾਪਨਾ ਦਿਵਸ ਵੀ ਮਨਾ ਕੇ ਗਏ, ਤੁਹਾਨੂੰ ਪਤਾ ਗਾ। ਠੀਕ ਹੈ ਜੀ। DRDO ਆਪਣੇ ਤੋਪਾਂ ਤੂਪਾਂ ਵੀ ਬਣਾਉਂਦਾ, ਕਾਫੀ ਕੁਝ ਕਰਦਾ ਗਾ। ਕਹਿੰਦੇ ਇਹਨਾਂ ਨੇ ਇੱਕ ਕੀ ਬਣਾਇਆ ਰਾਜੇ? New generation Akash, Akash NG missile ਬਣਾਈ ਹੈ 12 ਜਨਵਰੀ 2024 ਨੂੰ। ਠੀਕ ਹੈ ਜੀ। ਇਹਦਾ ਪ੍ਰੀਖਣ ਕੀਤਾ। ਹੁਣ ਜਦੋਂ ਵੀ ਕੋਈ ਚੀਜ਼ ਬਣਾਈ ਜਾਂਦੀ ਹੈ, ਪ੍ਰੀਖਣ ਕੀਤਾ ਜਾਂਦਾ ਕਿ ਭਾਈ ਆਪਾਂ ਪੂਰੀ ਵਧੀਆ ਬਣਾਉਣਗੇ, ਹੁਣ ਇਹ ਪੂਰੇ 'ਚ ਕੋਈ ਘਾਟ ਵਾਧ ਨਹੀਂ। ਠੀਕ ਹੈ ਜੀ। ਪ੍ਰੀਖਣ ਕਰਕੇ ਜਿਹੜਾ ਫਾਈਨਲ ਪ੍ਰੀਖਣ ਕੀਤਾ ਜਾਂਦਾ, ਉਹ ਕੀਤਾ ਗਿਆ ਗਾ। ਇਹ ਕਿੱਥੇ ਕੀਤਾ ਗਿਆ? ਇਹ ਕੀਤਾ ਗਿਆ ਚਾਂਦੀਪੁਰ, ਉੜੀਸਾ ਦੇ ਵਿੱਚ। ਸੋ ਇਹ ਨਹੀਂ ਹੈਗਾ ਪ੍ਰਸ਼ਨ ਇਹ ਪੁੱਛਣਾ ਕਿ ਕਿੱਥੇ ਕੀਤਾ ਗਿਆ। ਸੋ ਇਹ ਵੀ ਪੁੱਛ ਸਕਦੇ ਆ ਕਿ ਆਕਾਸ਼ NG ਦਾ ਜਿਹੜਾ ਮਿਜ਼ਾਈਲ ਦਾ ਪ੍ਰੀਖਣ ਕੀਤਾ ਕਿਹੜੀ ਸੰਸਥਾ ਨੇ ਹੈ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ DRDO ਨੇ। ਠੀਕ ਹੈ ਜੀ, DRDO ਨੇ। ਠੀਕ ਹੈ ਜੀ। ਦੇਖੋ ਰਾਜੇ, ਇਹਦੇ ਜਿਹੜੇ ਜਿਹੜਾ ਕੁਛ ਕਰਦਾ ਰਾਜੇ, ਇਹਦੇ 'ਚ ਦੇਖੋ ਇੱਕ ਆ ਗਿਆ ਆਪਣੇ, ਇਹ ਜਿਹੜਾ ਸਾਰਾ ਕੁਝ ਪ੍ਰੀਖਣ ਕੀਤਾ ਜਿਹੜਾ DRDO ਕਰਦਾ, ਤੁਹਾਨੂੰ ਪਤਾ ਗਾ। ਇਹਦੇ ਵਿੱਚ ਰਾਜੇ ਇੱਕ Integrated Guided Missile Development Programme ਆ, ਜਿਹੜਾ ਇਹਦੇ ਵਿੱਚ ਹੀ ਹੁੰਦਾ ਗਾ। DRDO ਨੇ ਇੱਕ ਪ੍ਰੋਗਰਾਮ ਚਲਾਇਆ ਗਿਆ, Integrated Guided Missile Development Programme, ਜਿਹੜਾ 1983 ਦੇ ਵਿੱਚ ਸਟਾਰਟ ਕੀਤਾ ਗਿਆ ਸੀ। ਇਹ ਲਾਈਨ ਤੁਸੀਂ ਬਿਲਕੁਲ ਵੀ ਯਾਦ ਨਹੀਂ ਕਰਨੀ। ਹੁਣ ਆਪਣੀਆਂ ਰਾਜੇ ਆਪਾਂ ਇੱਕ ਇਨੀਸ਼ੀਏਟਿਵ ਲੈਤਾ ਸੀ DRDO ਨੇ ਕਿ ਭਾਈ ਆਪਾਂ ਪੰਜ ਮਿਜ਼ਾਈਲਾਂ ਬਣਾਵਾਂਗੇ। ਇਹ ਜਿਹੀਆਂ ਕਿਹੜੀਆਂ ਬਣਾਈਆਂ? ਜਿਹੜੀਆਂ ਬਣਾਈਆਂ ਪਟਨਾ। ਪਟਨਾ ਤੁਹਾਨੂੰ ਇਹ ਨਹੀਂ ਦੱਸਿਆ ਹੋਇਆ ਮੈਂ ਕਿ ਪਟਨਾ ਤੋਂ ਤੁਸੀਂ ਯਾਦ ਕਰ ਲਓ, ਪਟਨਾ ਆ ਗਿਆ। ਪਟਨਾ ਦਾ ਇੱਕ ਕੋਡ ਹੈਗਾ। P ਤੇ ਆਪਾਂ ਇੱਕ ਬਣਾਈ ਸੀ ਪ੍ਰਿਥਵੀ, A ਤੇ ਆਕਾਸ਼, T ਤੇ ਤ੍ਰਿਸ਼ੂਲ, N ਤੇ ਨਾਗ, A ਤੇ ਅਗਨੀ। ਹੁਣ ਜਿਹੜੀ ਪ੍ਰਿਥਵੀ ਹੈ, ਪ੍ਰਿਥਵੀ ਤੇ ਨਾਗ, ਇਹ ਦੋ ਮਿਜ਼ਾਈਲਾਂ ਇਹੋ ਜਿਹੀਆਂ ਜਿਹੜੀਆਂ ਰਾਜੇ ਸਰਫੇਸ ਟੂ ਸਰਫੇਸ ਮਾਰ ਕਰਦੀਆਂ। ਠੀਕ ਹੈ ਜੀ। ਤੇ ਆਕਾਸ਼ ਤੇ ਤ੍ਰਿਸ਼ੂਲ ਇਹ ਏਅਰ ਟੂ ਏਅਰ ਮਿਜ਼ਾਈਲ ਹੈ, ਏਅਰ ਟੂ ਏਅਰ ਵਾਲੇ ਹਵਾ ਦੇ ਵਿੱਚ ਮਾਰ ਕਰਦੀਆਂ। ਜਿਹੜੀ ਅਗਨੀ ਮਿਜ਼ਾਈਲ ਹੈ ਰਾਜੇ, ਇਹ ਟੈਂਕ ਵਾਲੀ ਹੈ, ਐਂਟੀ ਟੈਂਕ। ਟੈਂਕ ਤੇ ਜੇ ਹਮਲਾ ਕਰਨਾ ਰਾਜੇ, ਇਹਨੂੰ ਇੱਕ ਵਾਰ ਸੈੱਟ ਕਰਕੇ ਰੱਖ ਦੋ, ਟੈਂਕ ਨੂੰ ਉਡਾ ਦੂਗੀ ਇਹ। ਠੀਕ ਹੈ ਜੀ। ਇਹ ਚੀਜ਼ ਯਾਦ ਕਰਨੀ ਹੈ। ਇਸ ਤੋਂ ਬਾਅਦ ਆਪਣਾ ਅਗਲਾ ਆ ਗਿਆ, ਕਹਿੰਦੇ ਜਿਹੜੀਆਂ ਨੌਵੀਂ ਏਸ਼ੀਆਈ ਖੇਡਾਂ ਹੋਈਆਂ ਗੀਆਂ, ਵਿੰਟਰ ਗੇਮਸ ਹੋਈਆਂ ਗੀਆਂ, ਨੌਵੀਂ ਏਸ਼ੀਅਨ ਵਿੰਟਰ ਗੇਮਸ ਹੋਈਆਂ ਗੀਆਂ, ਇਹਦਾ ਥੀਮ ਕੀ ਸੀ ਇਹਨਾਂ ਦੇ ਵਿੱਚੋਂ? ਥੀਮ ਕੀ? ਥੀਮ ਗਲਤ ਲਿਖਿਆ ਗਿਆ ਰਾਜੇ, ਇੱਥੇ ਥੀਮ ਨਹੀਂ ਲਿਖਣਾ ਸੀ ਤੇ ਮਾਸਕੋਟ ਲਿਖਣਾ ਸੀ ਇਹਨਾਂ ਦਾ। ਠੀਕ ਹੈ ਜੀ। ਮਾਸਕੋਟ ਲਿਖਣਾ ਸੀ, ਥੀਮ ਨਹੀਂ ਲਿਖਣਾ ਸੀ, ਕਿਉਂਕਿ ਥੀਮ ਤਾਂ ਇਹਦਾ ਅਲੱਗ ਤੋਂ ਹੁੰਦਾ ਗਾ। ਠੀਕ ਹੈ ਜੀ। ਇਹ ਕੀ ਹੈ? ਇਹਦਾ ਇੱਕ ਮਾਸਕੋਟ ਹੈਗਾ। ਠੀਕ ਹੈ ਜੀ। ਤਾਂ ਮਾਸਕੋਟ ਲਿਖ ਲਿਓ ਇੱਥੇ ਕੱਟ ਕੇ। ਠੀਕ ਹੈ ਜੀ। ਮਾਸਕੋਟ ਹੁੰਦਾ ਕਿਸੇ ਵੀ ਚੀਜ਼ ਨੂੰ ਦਰਸਾਉਂਦਾ ਜਿਵੇਂ। ਠੀਕ ਹੈ ਜੀ। ਤਾਂ ਮਾਸਕੋਟ ਇਹਦਾ ਹੈਗਾ ਸੀ ਵਿਨ ਵਿਨ ਐਂਡ ਨੀਨੀ। ਤੇ ਇਹਦਾ ਸਲੋਗਨ ਜਾਂ ਥੀਮ ਕੀ ਹੈਗਾ? ਇਹ ਹੈਗਾ ਰਾਜੇ Dream of Winter, Love Among Asia। ਹੋਰ ਰਾਜੇ ਜਿਹੜੀਆਂ ਇੰਪੋਰਟੈਂਟ ਗੇਮਾਂ ਹੋਣਗੀਆਂ ਆਪਣੀਆਂ, ਉਹ ਜ਼ਰੂਰ ਯਾਦ ਕਰ ਲਿਓ। 2026 ਦੇ ਵਿੱਚ ਜਿਹੜੀਆਂ ਏਸ਼ੀਅਨ ਗੇਮਸ ਹੋਣਗੀਆਂ, ਇਹ ਹੋਣਗੀਆਂ ਜਾਪਾਨ ਦੇ ਨੋਗਿਆ ਦੇ ਵਿੱਚ। 2024 ਸਮਰ ਓਲੰਪਿਕ ਹੋਣਗੀਆਂ ਫਰਾਂਸ ਦੇ ਵਿੱਚ। T20 World Cup 2024 America and West Indies ਦੇ ਵਿੱਚ ਹੋਣਾ। 2026 ਦਾ ਫੀਫਾ ਵਰਲਡ ਕੱਪ ਅਮਰੀਕਾ ਦੇ ਮੈਕਸੀਕੋ ਅਤੇ ਕੈਨੇਡਾ ਦੇ ਵਿੱਚ ਹੋਣਾ। ਠੀਕ ਹੈ ਜੀ। ਤਿੰਨ ਜਗ੍ਹਾ ਦੇ ਵਿੱਚ ਅਲੱਗ-ਅਲੱਗ ਜਿਹੜੇ ਇਵੈਂਟ ਹੋਣਗੇ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ?
ਕਹਿੰਦੇ ਕਿਸ ਭਾਰਤੀ ਸੰਸਥਾ ਨੂੰ CNN news 18 ਦੁਆਰਾ ਆਊਟਸਟੈਂਡਿੰਗ ਅਚੀਵਮੈਂਟ ਸ਼੍ਰੇਣੀ ਵਿੱਚ Indian of the Year award ਦਿੱਤਾ ਗਿਆ ਹੈਗਾ? ਠੀਕ ਹੈ ਜੀ, Indian of the Year award ਦਿੱਤਾ ਗਿਆ ਆਊਟਸਟੈਂਡਿੰਗ ਅਚੀਵਮੈਂਟ ਕੈਟਾਗਰੀ ਦੇ ਵਿੱਚ CNN news 18 ਦੁਆਰਾ। ਠੀਕ ਹੈ ਨਾ ਜੀ? ਕਿਹਨੂੰ ਇਹਦੇ ਵਿੱਚੋਂ ਦਿੱਤਾ ਗਿਆ ਹੈਗਾ? ਇਹਨੂੰ ਦਿੱਤਾ ਗਿਆ ਰਾਜੇ ਈਸਰੋ ਨੂੰ। ਈਸਰੋ ਕੀ ਹੈ? ਆਪਣੀ ਇੱਕ space agency, Indian Space Research Organisation ਹੈਗੀ। ਠੀਕ ਹੈ ਜੀ। ਤੇ ਹੋਰ ਵੀ ਕਈ ਅਵਾਰਡ ਦਿੱਤੇ ਗਏ, ਉਹ ਵੀ ਯਾਦ ਕਰ ਲਿਓ। ਇੰਡੀਅਨ ਆਫ the year ਦਿੱਤਾ ਗਿਆ ਰਾਜੇ ਸ਼ਾਹਰੁਖ ਖਾਨ ਨੂੰ। ਕਲਾਈਮੇਟ ਵੋਰੀਅਰ ਦੇ ਵਿੱਚ ਦਿੱਤਾ ਗਿਆ ਰਾਜੇ ਅਰੁਣ ਐਂਡ ਸਾਲੂ ਮਰਾਦਾ। ਬਿਜ਼ਨਸ ਦੇ ਵਿੱਚ ਦਿਨੇਸ਼ ਖਾਰਾ, ਜਿਹੜੇ ਕਿ ਚੇਅਰਪਰਸਨ ਹੈ SBI ਦੇ, ਸਿੱਧਾ ਯਾਦ ਹੋ ਜੂ। ਸੋਸ਼ਲ ਚੇਂਜ ਦੇ ਵਿੱਚ ਰਵੀ ਨੂੰ ਦਿੱਤਾ ਗਿਆ। ਸਪੋਰਟਸ ਦੇ ਵਿੱਚ ਨੀਰਜ ਚੋਪੜਾ ਨੂੰ। ਰਾਈਜ਼ਿੰਗ ਸਪੋਰਟਸ ਸਟਾਰ, ਰਾਈਜ਼ਿੰਗ ਹੁੰਦਾ ਜਿਹੜੇ ਕਿ ਹਜੇ ਉੱਠ ਰਹੇ ਨੇ ਰਾਜੇ। ਠੀਕ ਹੈ ਜੀ, ਚੈਸ ਗ੍ਰਾਂਡ ਮਾਸਟਰ ਆਰ ਪ੍ਰਗਿਆਨਾਨੰਦਾ ਨੂੰ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਕਹਿੰਦੇ ਭਾਰਤੀ ਜਿਹੜੀ ਆਪਣੀ ਇੰਡੀਅਨ ਆਰਮੀ ਹੈ, ਉਹਨੇ ਅਨਾਉਂਸ ਕੀਤਾਗਾ ਕਿ 2024 ਨੂੰ ਅਸੀਂ ਕਿਵੇਂ ਮਨਾਵਾਂਗੇ। ਭਾਰਤੀ ਫੌਜ ਨੇ ਸਾਲ 2024 ਨੂੰ ਕਿਵੇਂ ਮਨਾਉਣ ਦਾ ਐਲਾਨ ਕੀਤਾਗਾ? ਇਹ ਕਹਿੰਦੇ ਜੀ ਅਸੀਂ ਐਲਾਨ ਕੀਤਾਗਾ ਟੈਕਨੋਲੋਜੀ ਐਬਸੋਰਬੇਸ਼ਨ ਈਅਰ। ਇਹਦਾ ਮਤਲਬ ਇਹ ਹੈ ਰਾਜੇ ਕਿ ਅਸੀਂ ਨਵੀਂ ਤੋਂ ਨਵੀਂ ਟੈਕਨੋਲੋਜੀ ਜਿਹੜੀ ਉਹ ਲਵਾਂਗੇ, ਜਿਹਦੇ ਕਰਕੇ ਅਸੀਂ ਆਪਦੀ ਆਰਮੀ ਨੂੰ ਹੋਰ ਵੀ ਜ਼ਿਆਦਾ ਤੋਂ ਜ਼ਿਆਦਾ ਸਟਰੋਂਗ ਬਣਾਵਾਂਗੇ। ਠੀਕ ਹੈ ਜੀ, ਇਹ ਮਤਲਬ ਹੈ। ਇਸ ਤੋਂ ਬਾਅਦ ਰਾਜੇ 2023 ਦੇ ਵਿੱਚ ਇੰਡੀਅਨ ਆਰਮੀ ਨੇ ਡਿਕਲੇਅਰ 2023 ਦਾ ਜਿਹੜਾ ਸਾਲ ਮਨਾਇਆ ਸੀ, ਉਹ ਤਾਂ ਮਨਾਇਆ ਸੀ ਇਹਨਾਂ ਨੇ ਈਅਰ ਆਫ ਟਰਾਂਸਫੋਰਮੇਸ਼ਨ। 2024 ਦਾ ਜਿਹੜਾ ਈਅਰ ਮਨਾਊਗੀ ਭਾਰਤੀ ਫੌਜ ਆਪਣੀ, ਇਹ ਬਣਾਊਗੀ ਟੈਕਨੋਲੋਜੀ ਐਬਸੋਰਬੇਸ਼ਨ ਈਅਰ। ਸੋ ਤੋਂ 2023 ਵੀ ਪੁੱਛਿਆ ਜਾ ਸਕਦਾ ਤੇ 2024 ਵੀ ਪੁੱਛਿਆ ਜਾ ਸਕਦਾ ਹੈਗਾ। ਇਸ ਤੋਂ ਬਾਅਦ ਜਿਹੜੀ ਰਾਜੇ UNO ਹੈਗੀ, ਇਹਨੇ ਕਿਹਾ ਹੈਗਾ, ਜਿਵੇਂ ਪਿਛਲੀ ਵਾਰ ਇਹਨੇ ਇੱਕ ਵਾਰੀ ਕਿਹਾ ਸੀ International Year of the Millet ਕਿਹਾ ਸੀ, ਉਵੇਂ ਜਿਵੇਂ 2024 ਨੂੰ UNO ਕਹਿੰਦੀ ਅਸੀਂ ਡਿਕਲੇਅਰ ਕਰਦੇ ਹਾਂ International Year of the Camp Slides। ਠੀਕ ਹੈ ਜੀ। ਇਸ ਤੋਂ ਇਲਾਵਾ ਇੱਕ ਆਪਣੀ ਹੋਰ ਸੰਸਥਾ ਹੈਗੀ ਇਰੇਡਾ, ਜਿਹਨੂੰ ਆਪਾਂ ਕਹਿੰਦੇ ਹਾਂ Indian Renewable Energy Development Agency Limited। ਇਹ ਕਹਿੰਦੇ ਜੀ 2024 ਨੂੰ ਅਸੀਂ ਮਨਾਵਾਂਗੇ Year of the Human Resource Development and Discipline। ਇਹ ਸਾਰੇ ਦੇ ਸਾਰੇ ਯਾਦ ਕਰਨੇ, ਕੋਈ ਵੀ ਚੀਜ਼ ਸਕਿਪ ਨਹੀਂ ਕਰਨੀ। ਇਸ ਤੋਂ ਬਾਅਦ ਰਾਸ਼ਟਰੀ ਸੜਕ ਸੁਰੱਖਿਆ ਹਫ਼ਤਾ 2024 ਕਦੋਂ ਆਯੋਜਿਤ ਕੀਤਾ ਗਿਆ? ਇਹ ਆਯੋਜਿਤ ਕੀਤਾ ਗਿਆ 11 ਤੋਂ ਲੈ ਕੇ 17 ਜਨਵਰੀ ਤੱਕ, ਕਿ ਸੜਕਾਂ ਦੇ ਉੱਪਰ ਕਿਵੇਂ ਸਾਵਧਾਨੀ ਵਰਤਣੀ ਹੈ, ਕਿਸ ਤਰ੍ਹਾਂ ਆਪਾਂ ਹਾਦਸਿਆਂ ਤੋਂ ਬਚਣਾ ਗਾ। ਤੇ ਇਹਦਾ ਰਾਜੇ ਇਹ ਤਾਂ ਤੋਂ ਭਾਵੇਂ ਨਾ ਪੁੱਛਿਆ ਜਾਵੇ ਕਿ ਸੜਕ ਸੁਰੱਖਿਆ ਹਫ਼ਤਾ ਕਦੋਂ ਮਨਾਇਆ ਗਿਆ, ਪਰ ਇਹਦਾ ਥੀਮ ਜ਼ਰੂਰ ਪੁੱਛਿਆ ਜਾਊਗਾ, Become a Road Safety Hero, beginning 1999। ਆਹ ਭਾਵੇਂ ਨਾ ਯਾਦ ਕਰਿਓ। ਠੀਕ ਹੈ ਜੀ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਆ। ਕਹਿੰਦੇ ਕਾਇਜ਼ਨ 2024, ਕਾਫੀ ਐਕਸਰਸਾਈਜ਼ ਰਾਜੇ ਤੁਹਾਨੂੰ ਮੈਂ PYQ ਦੀ ਐਕਸਰਸਾਈਜ਼ ਲੜੀ ਦੇ ਵਿੱਚ ਕਰਵਾ ਕੇ ਗਿਆ ਹੋਇਆ। ਜਿਹੜੀ ਕਾਇਜ਼ਨ 2024 ਹੈ ਰਾਜੇ, ਇਹ ਇੰਡੀਆ ਤੇ ਜਾਪਾਨ ਦੇ ਵਿੱਚ ਇੱਕ ਐਕਸਰਸਾਈਜ਼ ਕੀਤੀ ਜਾਂਦੀ ਹੈ ਤੇ ਐਕਸਰਸਾਈਜ਼ ਹੋਈ ਕਿੱਥੇ ਹੈ, ਇਹ ਪੁੱਛ ਰਹੇ ਨੇ ਆਪਾਂ ਤੋਂ। ਠੀਕ ਹੈ ਜੀ, ਇਹ ਐਕਸਰਸਾਈਜ਼ ਹੋਈ ਹੈ ਚੇਨਈ ਦੇ ਵਿੱਚ, ਤਾਮਿਲਨਾਡੂ ਦੀ ਰਾਜਧਾਨੀ ਚੇਨਈ ਦੇ ਵਿੱਚ।
ਠੀਕ ਹੈ ਜੀ। ਅਤੇ ਹੋਰ ਆਪਾਂ ਕਿਹੜੀਆਂ ਕਿਹੜੀਆਂ ਐਕਸਰਸਾਈਜ਼ਾਂ ਕਰਦੇ ਹਾਂ? ਹੋਰ ਆਪਾਂ ਐਕਸਰਸਾਈਜ਼ਾਂ ਕਰਦੇ ਹਾਂ ਰਾਜੇ ਧਰਮਾ ਜਿਮੈਕਸ। ਇਹ ਦੋਵੇਂ ਐਕਸਰਸਾਈਜ਼ਾਂ ਜਾਪਾਨ ਨਾਲ ਕੀਤੀਆਂ ਜਾਂਦੀਆਂ ਭਾਰਤ ਦੇ ਨਾਲ ਰਲ ਕੇ। ਠੀਕ ਹੈ ਜੀ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ ਆ? ਕਹਿੰਦੇ ਭਾਰਤ ਨੇ ਆਪਣਾ ਪਹਿਲਾ ਸਵਦੇਸ਼ੀ, ਇੰਡੀਜੀਨਸ ਮਤਲਬ ਸਵਦੇਸ਼ੀ, ਸਵਦੇਸ਼ੀ ਦਾ ਮਤਲਬ ਜਿਹੜੀ ਚੀਜ਼ ਆਪਾਂ ਆਪਦੇ ਦੇਸ਼ ਦੇ ਵਿੱਚ ਖੁਦ ਬਣਾਈ, ਆਪਾਂ ਕਿਸੇ ਹੋਰ ਦੇਸ਼ ਦੀ ਮਦਦ ਨਹੀਂ ਲੈਤੀ, ਸਵਦੇਸ਼ੀ ਤੌਰ ਤੇ ਵਿਕਸਿਤ ਮਨੁੱਖੀ ਰਹਿਤ ਹਵਾਈ ਵਾਹਨ, ਅਨਮੈਨਡ, ਠੀਕ ਹੈ ਜੀ, ਏਰੀਅਲ ਵਹੀਕਲ, ਜਿਹਨੂੰ UAV ਕਹਿ ਦਿੰਦੇ ਆ, ਕਿਹੜਾ ਹੈ? ਇਹ ਹੈਗਾ ਦ੍ਰਿਸ਼ਟੀ 10। ਹੁਣ ਕਹੋਗੇ ਇਹ ਕੀ ਹੁੰਦਾ ਰਾਜੇ? ਇਹ ਕਹਿੰਦੇ ਇੱਕ ਆਪਾਂ ਜਹਾਜ਼ ਜਿਹਾ ਬਣਾਇਆ ਰਾਜੇ, ਠੀਕ ਹੈ ਜੀ, ਵਾਹਨ ਬਣਾਇਆ, ਜਹਾਜ਼, ਹਵਾਈ ਜਹਾਜ਼ ਵਾਹਨ ਬਣਾਇਆ। ਇਹਦੇ 'ਚ ਰਾਜੇ ਬੰਦਾ ਨਹੀਂ ਬੈਠੂਗਾ। ਜਿਵੇਂ ਆਪਾਂ ਹੁਣ ਵਿਆਹਾਂ ਦੇ ਵਿੱਚ ਤੁਸੀਂ ਜਾਂਦੇ ਹੋਗੇ, ਉਹ ਜਹਾਜ਼ ਨਹੀਂ ਤੁਰਿਆ ਫਿਰਦਾ, ਡਰੋਨ 'ਤੇ ਜਿਹੜੀ ਮੂਵੀ ਬਣਾਉਂਦਾ, ਰਿਪੋਰਟ 'ਤੇ ਬਹਿ ਕੇ ਸਾਰਾ ਕੁਝ ਕਰੀ ਜਾਂਦੇ ਆਪਾਂ, ਉਵੇਂ ਜਿਵੇਂ ਜੇ ਕਿਸੇ ਦੇਸ਼ ਦੀ ਕੋਈ ਇਨਫੋਰਮੇਸ਼ਨ ਇਕੱਠੀ ਕਰਨੀ ਹੈ ਜਾਂ ਕਿਸੇ 'ਤੇ ਆਪਾਂ ਕੋਈ ਹਮਲਾ ਕਰਨਾ, ਤਾਂ ਜ਼ਰੂਰੀ ਨਹੀਂ ਕਿ ਆਪਣੇ ਜਹਾਜ਼ ਦੇ ਵਿੱਚ ਬੰਦਾ ਹੀ ਬੈਠ ਕੇ ਜਾਵੇ, ਆਪਾਂ ਇੱਥੋਂ ਬਹਿ ਕੇ ਸਾਰਾ ਕੁਝ ਕੰਟਰੋਲ ਕਰਕੇ ਉਹਨਾਂ 'ਤੇ ਹਮਲਾ ਕਰ ਸਕਦੇ ਆ। ਇਹ ਗੱਲ ਕਰੀ ਗਈ ਹੈ। ਇਹ ਜਿਹੜਾ ਨਾਂ ਰੱਖਿਆ ਗਿਆ ਰਾਜੇ ਪਹਿਲਾ ਆਪਣਾ ਇਹ, ਠੀਕ ਹੈ, UAV, ਜਿਹੜਾ ਮਨੁੱਖ ਤੋਂ ਬਿਨਾਂ ਚੱਲੂਗਾ ਜਹਾਜ਼, ਲੜਾਕੂ ਜਹਾਜ਼ ਲਾ ਲਓ ਇੱਕ ਤਰ੍ਹਾਂ ਨਾਲ, ਇਹਦਾ ਨਾਮ ਹੈਗਾ ਦ੍ਰਿਸ਼ਟੀ 10। ਠੀਕ ਹੈ ਜੀ। ਇਸ ਤੋਂ ਬਾਅਦ ਗਲੋਬਲ ਰਿਸਕ ਰਿਪੋਰਟ 2024 ਕਹਿੰਦੇ ਕਿਹੜੀ ਆਰਗੇਨਾਈਜੇਸ਼ਨ ਵੱਲੋਂ ਪਬਲਿਸ਼ ਕੀਤੀ ਗਈ ਹੈ ਰਾਜੇ? ਹੁਣ ਕਹੋਗੇ ਗਲੋਬਲ ਰਿਸਕ 2000 ਰਿਪੋਰਟ 2024 ਕੌਣ ਲਾਂਚ ਕਰਦਾ? ਇਹਨੂੰ ਕਰਦਾ ਰਾਜੇ WEF launch ਕਰਦਾ ਗਾ। ਹੁਣ ਇਹ ਕੀ ਹੁੰਦੀ ਹੈ ਰਾਜੇ? ਇਹ ਇੱਕ ਇਹੀ ਰਿਪੋਰਟ ਹੁੰਦੀ ਹੈ ਜਿਹੜੀ ਆਪਾਂ ਨੂੰ ਦੱਸਦੀ ਹੈ ਕਿ ਭਾਈ ਅੱਗੇ ਜਾ ਕੇ ਆਪਣੀ ਜਿਹੜੀ ਇਕੋਨੋਮੀ ਹੈ ਉਹਨੂੰ ਗਲੋਬਲ ਦੁਨੀਆ ਦੇ ਪੱਧਰ ਤੇ ਕਿੰਨਾ ਕੁ ਘਾਟਾ ਪੈ ਸਕਦਾ, ਕਿੰਨਾ ਕੁ ਉਹਨੂੰ ਪ੍ਰੋਫਿਟ ਹੋ ਸਕਦਾ। ਇਹ ਸਾਰੀ ਰਿਪੋਰਟ ਆਪਣੀ ਕੌਣ ਕਰਦੀ ਹੈਗੀ? WEF ਕਰਦੀ ਹੈ। WEF ਦਾ ਹੈੱਡਕੁਆਟਰ ਤੋਂ ਪੁੱਛਿਆ ਜਾ ਸਕਦਾ, ਇਹਦੀ ਸਟੈਬਲਿਸ਼ ਵੀ ਤੁਹਾਡੇ ਤੋਂ ਪੁੱਛੀ ਜਾ ਸਕਦੀ ਹੈ। ਠੀਕ ਹੈ ਜੀ। ਤਾਂ ਇਹਦੇ ਨਾਲ ਰਾਜੇ ਆਪਣਾ ਜਿਹੜਾ ਇਹ ਕੰਪਲੀਟ ਹੁੰਦੇ ਆ ਕਰੰਟ ਅਫੇਅਰ, 3 ਦਿਨਾਂ ਦੇ ਕਰੰਟ ਅਫੇਅਰ ਆ ਰਾਜੇ ਇਹ ਆਪਣੇ। ਠੀਕ ਹੈ ਜੀ। 13 ਤੋਂ ਲੈ ਕੇ 15 ਜਨਵਰੀ 2024 ਦੇ ਆਪਣੇ ਇੰਪੋਰਟੈਂਟ ਕਰੰਟ ਅਫੇਅਰ ਹੈ। ਕੱਲ੍ਹ ਨੂੰ ਜਿਹੜੀ ਆਪਣੀ ਵੀਡੀਓ ਮਿਲੂਗੀ, ਉਹ ਤੁਹਾਨੂੰ ਮਿਲੂਗੀ 16 ਤੋਂ ਲੈ ਕੇ 18 ਜਨਵਰੀ ਤੱਕ ਦੇ ਇੰਪੋਰਟੈਂਟ ਕਰੰਟ ਅਫੇਅਰ। ਠੀਕ ਹੈ ਜੀ। ਇਸ ਤਰ੍ਹਾਂ ਤੁਹਾਨੂੰ ਮੈਂ ਤਿੰਨ ਤਿੰਨ ਦਿਨਾਂ ਦੀ ਵੀਡੀਓ ਪ੍ਰੋਵਾਈਡ ਕਰਵਾਉਂਦਾ ਰਹੂੰਗਾ। ਬਾਕੀ ਰਾਜੇ ਜਲਦੀ ਤੁਹਾਡੇ ਵਾਸਤੇ ਰਾਜੇ ਮੈਂ ਮੈਥ ਦੀ YouTube ਤੇ ਸੀਰੀਜ਼ ਲੈ ਕੇ ਆ ਰਿਹਾ, ਜਿਹਦੇ ਵਿੱਚ ਤੁਹਾਡੇ ਪ੍ਰੈਕਟਿਸ ਸੈੱਟ ਲਗਾਏ ਜਾਇਆ ਕਰਨਗੇ। ਤੁਹਾਨੂੰ ਵਧੀਆ ਵਧੀਆ ਕੰਸੈਪਟ ਕਲੀਅਰ ਕਰਾ ਕੇ ਤੁਹਾਨੂੰ ਨਾਲ ਟ੍ਰਿਕਸ ਦੱਸੀਆਂ ਜਾਣਗੀਆਂ, ਜਿਹਦੇ ਨਾਲ ਤੁਸੀਂ ਆਪਣੇ ਨੋਟਸ ਆਪਦੇ ਆਪ ਨਾਲ ਬਣਾਉਂਦੇ ਜਾਣਾ। ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।